ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ, ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ। ਨੰਬਰ 1, ਜੇਕਰ ਤੁਹਾਡੇ ਹੱਥਾਂ ਪੈਰਾਂ ਉੱਪਰ ਅਕਸਰ ਜਲਨ ਜਾਂ ਫਿਰ ਖਾਜ ਹੁੰਦੀ ਰਹਿੰਦੀ ਹੈ ਤਾਂ ਰੋਜ਼ਾਨਾ ਨਹਾਉਣ ਤੋਂ ਬਾਅਦ ਮੱਖਣ ਲਗਾ ਕੇ ਮਾਲਿਸ਼ ਕਰ ਲਓ। ਇਸ ਨਾਲ ਜਲਨ ਤੇ ਖਾਜ ਬਿਲਕੁਲ ਠੀਕ ਹੋ ਜਾਵੇਗੀ। ਨੰਬਰ 2, ਜੇਕਰ ਬੱਚਾ ਮਾਂ ਦਾ ਦੁੱਧ ਪੀ ਰਿਹਾ ਹੈ ਤਾਂ ਮਾਂ ਨੂੰ ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦਾ ਜ਼ਿਆਦਾ ਸੇਵਨ ਕਰਨਾ ਬੱਚੇ ਦੇ ਸਰੀਰ ਉੱਪਰ ਇਹਨਾਂ ਚੀਜ਼ਾਂ ਦਾ ਬਹੁਤ ਬੁਰਾ ਅਸਰ ਪੈਂਦਾ ਹੈ। ਨੰਬਰ 3, ਸਾਗ ਵਿੱਚ ਹਮੇਸ਼ਾ ਪਾਲਕ ਦੀ ਜਿੰਨੀ ਵਰਤੋਂ ਘੱਟ ਹੁੰਦੀ ਹੈ ਓਨੀ ਘੱਟ ਕਰੋ, ਕਿਉਂਕਿ ਇਸ ਨਾਲ ਸਾਡੇ ਸਰੀਰ ਅੰਦਰ ਜ਼ਿਆਦਾ ਤੇਜ਼ਾਬ ਬਣਦਾ ਹੈ। ਸਾਗ ਵਿੱਚ ਪਾਲਕ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ। ਨੰਬਰ 4, ਜੇਕਰ ਤੁਹਾਡੇ ਕੱਪੜੇ ਸਰਦੀਆਂ ਦੇ ਮੌਸਮ ਵਿੱਚ ਸੁੱਕ ਨਾ ਰਹੇ ਹੋਣ ਤਾਂ ਉਹਨਾਂ ਉੱਪਰ ਹਲਕੀ ਹਲਕੀ ਪ੍ਰੈਸ ਫੇਰ ਦਿਓ, ਇਸ ਨਾਲ ਉਹ ਆਸਾਨੀ ਨਾਲ ਸੁੱਕ ਜਾਣਗੇ। ਨੰਬਰ 5, ਜੇਕਰ ਤੁਹਾਡੇ ਵਾਲ ਨਾ ਸੁੱਕ ਰਹੇ ਹੋਣ ਤਾਂ ਡਰਾਇਰ ਨਾਲ ਵਾਲਾਂ ਨੂੰ ਆਸਾਨੀ ਨਾਲ ਤੁਸੀਂ ਸੁਕਾ ਸਕਦੇ ਹੋ। ਨੰਬਰ 6, ਜੇਕਰ ਸਰਦੀਆਂ ਦੇ ਮੌਸਮ ਵਿੱਚ ਤੁਹਾਡੀ ਕਮਰ ਵਿੱਚ ਜ਼ਿਆਦਾ ਦਰਦ ਹੁੰਦਾ ਹੈ ਤਾਂ ਕਿਸੇ ਵੈਦ ਨੂੰ ਕਮਰ ਦਰਦ ਵਾਲਾ ਪੰਜੀਰੀ ਦਾ ਸਮਾਨ ਲੈ ਕੇ ਪੰਜੀਰੀ ਬਣਾ ਕੇ ਖਾਓ। ਸਮਾਨ ਨਾਲ ਤੁਹਾਡੀ ਕਮਰ ਵਿੱਚ ਦਰਦ ਹੋਣੋਂ ਹਟ ਜਾਵੇਗਾ ਤੇ ਨਾਲ ਹੀ ਸਰੀਰ ਨੂੰ ਬਹੁਤ ਤਾਕਤ ਮਿਲੇਗੀ। ਨੰਬਰ 7, ਜੇਕਰ ਸਾਗ ਵਿੱਚ ਮਿਰਚ ਜ਼ਿਆਦਾ ਪੈ ਜਾਵੇ ਤਾਂ ਉਸ ਨੂੰ ਇੱਕ ਜਾਂ ਫਿਰ ਦੋ ਟਮਾਟਰਾਂ ਦਾ ਤੜਕਾ ਲਗਾ ਦਿਓ, ਇਸ ਦੀ ਮਦਦ ਨਾਲ ਮਿਰਚ ਘੱਟ ਹੋ ਜਾਵੇਗੀ। ਨੰਬਰ 8, ਦਹੀਂ ਨੂੰ ਹਮੇਸ਼ਾ ਸਵੇਰ ਤੇ ਦੁਪਹਿਰੇ ਹੀ ਖਾਓ, ਜੋ ਸਾਡੇ ਸਰੀਰ ਲਈ ਬਹੁਤ ਹੀ ਲਾਭਕਾਰੀ ਹੈ। ਇਸ ਨੂੰ ਰਾਤ ਨੂੰ ਭੁੱਲ ਕੇ ਵੀ ਨਾ ਖਾਓ। ਨੰਬਰ 9, ਜਦੋਂ ਵੀ ਤੁਸੀਂ ਸੂਜੀ ਦੀ ਖੀਰ ਬਣਾਉਂਦੇ ਹੋ ਤਾਂ ਕਈ ਵਾਰ ਗਰਮ ਦੁੱਧ ਵਿੱਚ ਸੂਜੀ ਪਾਉਣ ਕਾਰਨ ਉਸ ਵਿੱਚ ਗੱਠਾਂ ਬਣ ਜਾਂਦੀਆਂ ਹਨ। ਇਸ ਲਈ ਗੱਠਾਂ ਨੂੰ ਖੋਰਨ ਲਈ ਉਸ ਵਿੱਚ ਇੱਕ ਵਾਰ ਗ੍ਰਾਈਂਡਰ ਫੇਰ ਦਿਓ, ਇਸ ਨਾਲ ਸਾਰੀਆਂ ਗੱਠਾਂ ਖੁਰ ਜਾਣਗੀਆਂ। ਇਹ ਨੁਕਤਾ ਤੁਸੀਂ ਕਾਸਟਰਡ ਲਈ ਵੀ ਵਰਤ ਸਕਦੇ ਹੋ। ਨੰਬਰ 10, ਕੋਟੀਆਂ ਸਵੈਟਰਾਂ ਤੇ ਬੂਰਾਂ ਨੂੰ ਆਸਾਨੀ ਨਾਲ ਲਾਹੁਣ ਲਈ ਉਹਨਾਂ ਉੱਪਰ ਚੇਪੀ ਰੱਖ ਕੇ ਖਿੱਚ ਲਓ, ਇਸ ਨਾਲ ਸਾਰੇ ਬੂਰ ਆਸਾਨੀ ਨਾਲ ਨਿਕਲ ਜਾਣਗੇ। ਨੰਬਰ 11, ਜੇਕਰ ਸਰਦੀਆਂ ਵਾਲੇ ਸੂਟਾਂ ਤੇ ਬੂਰ ਆ ਜਾਣ ਤਾਂ ਉਹਨਾਂ ਉੱਪਰ ਪ੍ਰੈਸ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰਕੇ ਫੇਰ ਦਿਓ, ਇਸ ਦੀ ਮਦਦ ਨਾਲ ਸਾਰੇ ਬੂਰ ਮੱਚ ਜਾਣਗੇ ਤੇ ਤੁਹਾਡੇ ਕੱਪੜੇ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ 12, ਸਾਗ ਵਿੱਚ ਕਦੇ ਵੀ ਲਸਣ ਨੂੰ ਪੀਸ ਕੇ ਨਾ ਪਾਓ, ਇਸ ਨੂੰ ਹਮੇਸ਼ਾ ਸਾਬਤਾ ਹੀ ਪਾਓ, ਇਸ ਨਾਲ ਲਸਣ ਦੀ ਖੁਸ਼ਬੂ ਸਾਗ ਵਿੱਚ ਬਰਕਰਾਰ ਰਹਿੰਦੀ ਹੈ। ਨੰਬਰ 13, ਜੇਕਰ ਤੁਹਾਡੇ ਸਰੀਰ ਉੱਪਰ ਜ਼ਿਆਦਾ ਕਾਲਿਸ਼ ਜੰਮ ਰਹੀ ਹੈ ਤਾਂ ਤੁਸੀਂ ਊਂਠਣੀ ਦਾ ਦੁੱਧ ਲਗਾ ਕੇ ਕੁਝ ਸਮਾਂ ਰੱਖੋ, ਫਿਰ ਨਹਾ ਲਓ, ਇਸ ਨਾਲ ਤੁਹਾਡਾ ਸਰੀਰ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ 14, ਜੇਕਰ ਤੁਹਾਡੀ ਕੱਪੜੇ ਧੋਣ ਵਾਲੀ ਮਸ਼ੀਨ ਖਰਾਬ ਹੋ ਗਈ ਹੋਵੇ, ਉਹ ਚੱਲ ਨਾ ਰਹੀ ਹੋਵੇ ਤਾਂ ਤੁਸੀਂ ਖੁਦ ਉਸ ਦੀ ਰਬੜ ਚੈੱਕ ਕਰੋ। ਕਈ ਵਾਰ ਰਬੜ ਢਿੱਲੀ ਹੋ ਜਾਂਦੀ ਹੈ, ਜਿਸ ਕਾਰਨ ਉਹ ਚੱਲਦੀ ਨਹੀਂ। ਤੇ ਸਮੇਂ-ਸਮੇਂ ਆਪਣੀ ਮਸ਼ੀਨ ਦੇ ਸਾਰੇ ਹਿੱਸਿਆਂ ਨੂੰ ਸਾਫ਼ ਜ਼ਰੂਰ ਕਰੋ। ਕਈ ਵਾਰ ਉਹ ਗੰਦਗੀ ਕਾਰਨ ਵੀ ਨਹੀਂ ਚੱਲਦੀ, ਇਸ ਲਈ ਸਾਫ਼ ਕਰਨਾ ਉਸ ਨੂੰ ਬਹੁਤ ਜ਼ਰੂਰੀ ਹੈ। ਨੰਬਰ 15, ਆਪਣੇ ਬੱਚਿਆਂ ਦੇ ਕੱਪੜਿਆਂ ਲਈ ਹਮੇਸ਼ਾ ਈਜ਼ੀ ਦੀ ਹੀ ਵਰਤੋਂ ਕਰੋ, ਜਿਸ ਨਾਲ ਉਹਨਾਂ ਦੇ ਕੱਪੜੇ ਕਦੇ ਵੀ ਖਰਾਬ ਨਹੀਂ ਹੁੰਦੇ ਤੇ ਨਾਲ ਹੀ ਕੀਟਾਣੂਆਂ ਤੋਂ ਵੀ ਮੁਫਤ ਰਹਿੰਦੇ ਹਨ।
ਨੰਬਰ 16, ਸਰਦੀਆਂ ਦੇ ਮੌਸਮ ਵਿੱਚ ਪਾਣੀ ਹਮੇਸ਼ਾ ਕੋਸਾ ਕਰਕੇ ਹੀ ਪੀਵੋ, ਕਿਉਂਕਿ ਜੇਕਰ ਅਸੀਂ ਠੰਡਾ ਪਾਣੀ ਪੀਂਦੇ ਹਾਂ ਤਾਂ ਇਸ ਨਾਲ ਸਾਡੇ ਦੰਦਾਂ ਅਤੇ ਸਰੀਰ ਦਾ ਬਹੁਤ ਨੁਕਸਾਨ ਹੁੰਦਾ ਹੈ। ਨੰਬਰ 17, ਸਰਦੀਆਂ ਵਿੱਚ ਜਦੋਂ ਵੀ ਤੁਸੀਂ ਕੋਈ ਤੇਲ ਆਪਣੇ ਵਾਲਾਂ ਜਾਂ ਫਿਰ ਸਰੀਰ ਨੂੰ ਮਾਲਿਸ਼ ਕਰਨ ਲਈ ਵਰਤਦੇ ਹੋ ਤਾਂ ਉਸ ਨੂੰ ਪਹਿਲਾਂ ਹਲਕਾ ਕੋਸਾ ਜ਼ਰੂਰ ਕਰੋ। ਇਸ ਨਾਲ ਤੇਲ ਦਾ ਸਾਡੇ ਵਾਲਾਂ ਤੇ ਸਰੀਰ ਨੂੰ ਵਧੇਰੇ ਫਾਇਦਾ ਹੁੰਦਾ ਹੈ। ਨੰਬਰ 18, ਜੇਕਰ ਤੁਹਾਡੇ ਨੱਕ ਵਿੱਚ ਫੋੜੇ ਜਾਂ ਫਿਰ ਫਿੰਸੀਆਂ ਹੋ ਜਾਣ ਤਾਂ ਆਪਣੀ ਧੁੰਨੀ ਵਿੱਚ ਸਰ੍ਹੋਂ ਦਾ ਤੇਲ ਕੋਸਾ ਕਰਕੇ ਪਾ ਲਓ। ਇਸ ਤਰ੍ਹਾਂ ਦਿਨ ਵਿੱਚ ਕਈ ਵਾਰ ਕਰੋ, ਇਸ ਨਾਲ ਸਾਰੇ ਫੋੜੇ ਫਿੰਸੀਆਂ ਠੀਕ ਹੋ ਜਾਣਗੇ। ਨੰਬਰ 19, ਕਦੇ ਵੀ ਅਖਬਾਰ ਜਾਂ ਫਿਰ ਕਾਗਜ਼ ਨਾਲ ਆਪਣੇ ਹੱਥਾਂ ਨੂੰ ਸਾਫ਼ ਨਾ ਕਰੋ, ਹਮੇਸ਼ਾ ਰੁਮਾਲ ਦਾ ਹੀ ਵਰਤੋਂ ਕਰੋ। ਨੰਬਰ 20, ਜਦੋਂ ਵੀ ਤੁਸੀਂ ਕਿਤੇ ਬਾਹਰੋਂ ਆਪਣੇ ਘਰ ਆਉਂਦੇ ਹੋ ਤਾਂ ਉਸ ਸਮੇਂ ਆਪਣੇ ਹੱਥਾਂ ਪੈਰਾਂ ਨੂੰ ਧੋ ਕੇ ਅੰਦਰ ਜਾਓ। ਇਸ ਨਾਲ ਤੁਸੀਂ ਤੇ ਤੁਹਾਡਾ ਪਰਿਵਾਰ ਹਮੇਸ਼ਾ ਤੰਦਰੁਸਤ ਰਹੇਗਾ। ਨੰਬਰ 21, ਜਦੋਂ ਵੀ ਔਰਤਾਂ ਆਪਣੇ ਭਾਰੀ ਸੂਟਾਂ ਭਾਵ ਕਢਾਈ ਵਾਲੇ ਸੂਟਾਂ ਨੂੰ ਪ੍ਰੈਸ ਕਰਦੀਆਂ ਹਨ ਤਾਂ ਉਸ ਸਮੇਂ ਜਾਂ ਤਾਂ ਕੱਪੜਿਆਂ ਉੱਪਰ ਅਖਬਾਰ ਰੱਖ ਲਓ ਜਾਂ ਫਿਰ ਪ੍ਰੈਸ ਉੱਪਰ ਸਿਲਵਰ ਪੇਪਰ ਲਪੇਟ ਕੇ ਪ੍ਰੈਸ ਕਰੋ। ਇਸ ਨਾਲ ਪ੍ਰੈਸ ਵੀ ਵਧੀਆ ਹੋਵੇਗੀ ਤੇ ਨਾਲ ਹੀ ਕੱਪੜੇ ਖਰਾਬ ਨਹੀਂ ਹੋਣਗੇ। ਨੰਬਰ 22, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਘੱਟ ਸੇਕ ਉੱਪਰ ਹੀ ਭੁੰਨੋ। ਇਸ ਨਾਲ ਸਬਜ਼ੀ ਦਾ ਸਵਾਦ ਵੱਖਰਾ ਹੀ ਹੁੰਦਾ ਹੈ ਤੇ ਨਾਲ ਹੀ ਤੜਕਾ ਮੱਚਦਾ ਨਹੀਂ। ਨੰਬਰ 23, ਰੋਟੀਆਂ ਲਪੇਟਣ ਵਾਲੇ ਪੋਣੇ ਨੂੰ ਰੋਜ਼ਾਨਾ ਜ਼ਰੂਰ ਬਦਲੋ ਜਾਂ ਫਿਰ ਇੱਕ ਦਿਨ ਛੱਡ ਕੇ ਜ਼ਰੂਰ ਬਦਲੋ। ਕਈ ਲੋਕ ਇਹਨਾਂ ਨੂੰ ਕਈ ਕਈ ਦਿਨ ਨਹੀਂ ਬਦਲਦੇ, ਇਹਨਾਂ ਨਾਲ ਸਾਡੇ ਸਰੀਰ ਉੱਪਰ ਬਹੁਤ ਬੁਰਾ ਅਸਰ ਪੈਂਦਾ ਹੈ। ਨੰਬਰ 24, ਜਿਹੜੇ ਲੋਕ ਮੱਛੀ ਮੀਟ ਦਾ ਜ਼ਿਆਦਾ ਸੇਵਨ ਕਰਦੇ ਹਨ, ਉਹਨਾਂ ਦੇ ਸਰੀਰ ਨੂੰ ਮੋਟਾਪਾ ਬਹੁਤ ਜਲਦੀ ਆ ਜਾਂਦਾ ਹੈ ਤੇ ਨਾਲ ਹੀ ਉਹ ਥਕਾਵਟ ਵੀ ਜ਼ਿਆਦਾ ਮਹਿਸੂਸ ਕਰਦੇ ਹਨ। ਨੰਬਰ 25, ਰੋਜ਼ਾਨਾ ਦਹੀਂ ਹਮੇਸ਼ਾ ਤਾਜ਼ਾ ਹੀ ਜਮਾ ਕੇ ਖਾਓ, ਕਿਉਂਕਿ ਜੇਕਰ ਅਸੀਂ ਪਿਛਲਾ ਦਹੀਂ ਖਾਂਦੇ ਹਾਂ ਤਾਂ ਇਹ ਸਾਡੇ ਸਰੀਰ ਲਈ ਸਹੀ ਨਹੀਂ ਹੈ। ਨੰਬਰ 26, ਗਰਭਵਤੀ ਔਰਤਾਂ ਨੂੰ ਹਮੇਸ਼ਾ ਤਾਜ਼ੀ ਚੀਜ਼ ਦਾ ਹੀ ਸੇਵਨ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕਦੇ ਵੀ ਬਾਸੀ ਚੀਜ਼ ਨਹੀਂ ਖਾਣੀ ਚਾਹੀਦੀ, ਕਿਉਂਕਿ ਇਸ ਨਾਲ ਉਹਨਾਂ ਦੀ ਔਲ ਭਾਰੀ ਹੋਣ ਲੱਗ ਜਾਂਦੀ ਹੈ। ਨੰਬਰ 27, ਆਪਣੇ ਬੱਚਿਆਂ ਦੇ ਬੂਟਾਂ ਜਾਂ ਫਿਰ ਸੈਂਡਲਾਂ ਨੂੰ ਹਫ਼ਤੇ ਵਿੱਚ ਦੋ ਵਾਰ ਜਾਂ ਫਿਰ ਇੱਕ ਵਾਰ ਜ਼ਰੂਰ ਧੋਵੋ, ਕਿਉਂਕਿ ਗੰਦੇ ਹੋਣ ਕਾਰਨ ਉਹਨਾਂ ਨੂੰ ਕੀਟਾਣੂ ਲੱਗ ਜਾਂਦੇ ਨੇ, ਜਿਨ੍ਹਾਂ ਕਾਰਨ ਬੱਚੇ ਜਦੋਂ ਉਹਨਾਂ ਨੂੰ ਛੂੰਹਦੇ ਹਨ ਤਾਂ ਉਹ ਵੀ ਬਿਮਾਰ ਹੋ ਜਾਂਦੇ ਹਨ। ਨੰਬਰ 28, ਜਦੋਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਖਾਣਾ ਦਿੰਦੇ ਹੋ ਤਾਂ ਉਹਨਾਂ ਦੇ ਪਹਿਲਾਂ ਹੱਥਾਂ ਨੂੰ ਜ਼ਰੂਰ ਧਵਾਓ, ਕਿਉਂਕਿ ਕਈ ਵਾਰ ਉਹ ਗੰਦੇ ਹੱਥਾਂ ਨਾਲ ਖਾਣਾ ਖਾ ਲੈਂਦੇ ਹਨ, ਜਿਸ ਕਾਰਨ ਉਹਨਾਂ ਨੂੰ ਪੇਟ ਸੰਬੰਧੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 29, ਜਦੋਂ ਵੀ ਤੁਸੀਂ ਖਾਣਾ ਖਾਂਦੇ ਹੋ ਤਾਂ ਉਸ ਨੂੰ ਹਮੇਸ਼ਾ ਸ਼ਾਂਤੀ ਨਾਲ ਬੈਠ ਕੇ ਹੀ ਖਾਓ, ਕਿਉਂਕਿ ਅਸੀਂ ਭੋਜਨ ਦੀ ਖਾਤਰ ਹੀ ਤੁਰੇ ਫਿਰਦੇ ਹਾਂ। ਜੇਕਰ ਅਸੀਂ ਭੋਜਨ ਹੀ ਸਹੀ ਤਰੀਕੇ ਨਾਲ ਨਹੀਂ ਖਾਵਾਂਗੇ ਤਾਂ ਅਸੀਂ ਤੰਦਰੁਸਤ ਕਿਵੇਂ ਰਹਾਂਗੇ? ਤੇ ਨਾਲ ਹੀ ਸਾਡਾ ਕਮਾਈ ਕਰਨ ਦਾ ਵੀ ਕੋਈ ਫਾਇਦਾ ਨਹੀਂ, ਜੇਕਰ ਅਸੀਂ ਭੋਜਨ ਹੀ ਸਹੀ ਤਰੀਕੇ ਨਾਲ ਨਹੀਂ ਖਾਵਾਂਗੇ। ਨੰਬਰ 30, ਆਪਣੇ ਛੋਟੇ ਬੱਚਿਆਂ ਨੂੰ ਜੇਕਰ ਤੁਸੀਂ ਪਿਆਰ ਪਵਾਉਣਾ ਚਾਹੁੰਦੇ ਹੋ ਤਾਂ ਕਿਤਾਬਾਂ ਨਾਲ ਪਵਾਓ, ਨਾ ਕਿ ਫੋਨ ਨਾਲ। ਫੋਨ ਨਾਲ ਉਹਨਾਂ ਉੱਪਰ ਬਹੁਤ ਬੁਰੇ ਅਸਰ ਪੈਂਦੇ ਹਨ, ਜੋ ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਨੰਬਰ 31, ਜਦੋਂ ਵੀ ਤੁਸੀਂ ਗੋਭੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਫਰਾਈ ਕਰਕੇ ਹੀ ਬਣਾਓ, ਇਸ ਨਾਲ ਉਹ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 32, ਟਮਾਟਰਾਂ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਇਸ ਨਾਲ ਉਹਨਾਂ ਦੀ ਪਰਤ ਬਹੁਤ ਜਲਦੀ ਖਰਾਬ ਹੋ ਜਾਂਦੀ ਹੈ।
ਨੰਬਰ 33, ਅਮਰੂਦ ਦੇ ਪੱਤੇ ਖਾਣ ਨਾਲ ਸਾਡੇ ਸਰੀਰ ਅੰਦਰ ਦੀ ਸਾਰੀ ਇਨਫੈਕਸ਼ਨ ਖਤਮ ਹੋ ਜਾਂਦੀ ਹੈ। ਇਹਨਾਂ ਦੀ ਵਰਤੋਂ ਅਸੀਂ ਚਾਹ ਬਣਾਉਣ ਵਿੱਚ ਵੀ ਕਰ ਸਕਦੇ ਹਾਂ। ਨੰਬਰ 34, ਜੇਕਰ ਤੁਹਾਡੇ ਅੱਗੇ ਵਾਲੇ ਵਾਲ ਜ਼ਿਆਦਾ ਛੋਟੇ ਹੋਣ ਤਾਂ ਇਹਨਾਂ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਮਾਲਿਸ਼ ਕਰੋ, ਇਸ ਨਾਲ ਉਹ ਲੰਮੇ ਹੋਣ ਲੱਗ ਜਾਣਗੇ। ਨੰਬਰ 35, ਜਦੋਂ ਵੀ ਤੁਸੀਂ ਪਾਣੀ ਪੀਂਦੇ ਹੋ ਤਾਂ ਕਦੇ ਵੀ ਇਕੱਠਾ ਪਾਣੀ ਨਾ ਪੀਵੋ, ਇਸ ਨੂੰ ਹੌਲੀ-ਹੌਲੀ ਥੋੜ੍ਹਾ-ਥੋੜ੍ਹਾ ਕਰਕੇ ਪੀਵੋ, ਜੋ ਸਾਡੇ ਸਰੀਰ ਲਈ ਵਧੇਰੇ ਫਾਇਦੇਮੰਦ ਹੈ। ਨੰਬਰ 36, ਰਾਤ ਨੂੰ ਭਿੱਜੇ ਹੋਏ ਕਾਲੇ ਛੋਲੇ ਜੇਕਰ ਤੁਸੀਂ ਸਵੇਰ ਦੇ ਸਮੇਂ ਖਾਓ ਤਾਂ ਇਸ ਨਾਲ ਤੁਹਾਨੂੰ ਬਹੁਤ ਤਾਕਤ ਮਿਲੇਗੀ ਤੇ ਨਾਲ ਹੀ ਇਸ ਦਾ ਪਾਣੀ ਪੀਣ ਨਾਲ ਖੂਨ ਦੀ ਕਮੀ ਵੀ ਪੂਰੀ ਹੋਵੇਗੀ। ਨੰਬਰ 37, ਰੋਜ਼ਾਨਾ ਸੌਣ ਤੋਂ ਪਹਿਲਾਂ ਪਰਮਾਤਮਾ ਲਈ 2 ਮਿੰਟ ਦਾ ਸਮਾਂ ਕੱਢ ਕੇ ਉਸ ਦਾ ਸ਼ੁਕਰਾਨਾ ਜ਼ਰੂਰ ਕਰੋ। ਇਸ ਨਾਲ ਸਾਡਾ ਪੂਰਾ ਦਿਨ ਬਹੁਤ ਵਧੀਆ ਨਿਕਲਦਾ ਹੈ। ਨੰਬਰ 38, ਜਦੋਂ ਵੀ ਤੁਸੀਂ ਕਿਸੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਤਾਂ ਉਸ ਜਗ੍ਹਾ ਤੋਂ ਕਦੇ ਵੀ ਆਪਣੇ ਘਰ ਲਈ ਪ੍ਰਸ਼ਾਦਾ ਜਾਂ ਫਿਰ ਦਾਲ ਨਾ ਲੈ ਕੇ ਆਵੋ, ਸਗੋਂ ਗਰੀਬ ਲੋਕਾਂ ਦੀ ਮਦਦ ਕਰੋ। ਇਸ ਨਾਲ ਤੁਹਾਨੂੰ ਬਹੁਤ ਪੁੰਨ ਮਿਲਦਾ ਹੈ।
ਨੰਬਰ 39, ਜਿਹੜੇ ਲੋਕ ਇੱਕ ਹੀ ਜਗ੍ਹਾ ਉੱਪਰ ਜ਼ਿਆਦਾ ਸਮਾਂ ਬੈਠੇ ਰਹਿੰਦੇ ਹਨ, ਉਹਨਾਂ ਨੂੰ ਮੋਟਾਪੇ ਦੇ ਨਾਲ-ਨਾਲ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 40, ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਆਪਣੇ ਘਰ ਦੇ ਅੰਦਰ ਵਾਲੇ ਸਾਰੇ ਦਰਵਾਜ਼ਿਆਂ ਨੂੰ ਲੌਕ ਲਗਾ ਕੇ ਹੀ ਸੌਂਵੋ। ਇਸ ਨਾਲ ਤੁਹਾਡੀ ਤੇ ਤੁਹਾਡੇ ਘਰ ਦੀ ਰੱਖਿਆ ਰਹਿੰਦੀ ਹੈ। ਨੰਬਰ 41, ਕਦੇ ਵੀ ਖਾਣੇ ਨਾਲ ਫਲਾਂ ਦਾ ਸੇਵਨ ਨਾ ਕਰੋ। ਖਾਣੇ ਤੋਂ ਪਹਿਲਾਂ ਜੇਕਰ ਤੁਸੀਂ ਫਲ ਖਾਓ ਤਾਂ ਜ਼ਿਆਦਾ ਵਧੀਆ ਹੈ। ਨੰਬਰ 42, ਇੱਕ ਰਿਸਰਚ ਦੇ ਮੁਤਾਬਕ ਸਾਨੂੰ ਕਦੇ ਵੀ ਮੋਮਸ ਨਹੀਂ ਖਾਣੇ ਚਾਹੀਦੇ, ਕਿਉਂਕਿ ਇਹਨਾਂ ਵਿੱਚ ਗਲੀਆਂ ਸੜੀਆਂ ਸਬਜ਼ੀਆਂ ਪਾਈਆਂ ਜਾਂਦੀਆਂ ਹਨ ਤੇ ਨਾਲ ਹੀ ਕੈਮੀਕਲ ਪਾਏ ਜਾਂਦੇ ਹਨ ਜੋ ਸਾਨੂੰ ਬਿਮਾਰੀਆਂ ਤੱਕ ਲੈ ਕੇ ਜਾਂਦੇ ਹਨ। ਨੰਬਰ 43, ਸਾਨੂੰ ਕਦੇ ਵੀ ਕੱਪੜੇ ਧੋਣ ਸਮੇਂ ਜ਼ਿਆਦਾ ਗਰਮ ਪਾਣੀ ਨਹੀਂ ਵਰਤਣਾ ਚਾਹੀਦਾ। ਇਸ ਨਾਲ ਸਾਡੇ ਕੱਪੜੇ ਖਰਾਬ ਹੁੰਦੇ ਹਨ, ਇਸ ਲਈ ਹਲਕਾ ਕੋਸਾ ਪਾਣੀ ਹੀ ਵਰਤੋ। ਨੰਬਰ 44, ਦਾਲ ਸਬਜ਼ੀ ਵਿੱਚ ਘਰ ਦੀਆਂ ਬਣੀਆਂ ਲਾਲ ਮਿਰਚਾਂ ਦਾ ਸੇਵਨ ਕਰੋ ਜੋ ਬਿਲਕੁਲ ਸ਼ੁੱਧ ਤੇ ਸਾਫ਼ ਹੁੰਦੀਆਂ ਹਨ। ਨੰਬਰ 45, ਸਰਦੀਆਂ ਦੇ ਮੌਸਮ ਵਿੱਚ ਜਿੰਨਾ ਹੋ ਸਕਦਾ ਹੈ ਅਦਰਕ ਅਤੇ ਹਰੇ ਆਮਲੇ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਸਾਡਾ ਸਰੀਰ ਬਿਮਾਰੀਆਂ ਤੋਂ ਬਚਿਆ ਰਹਿੰਦਾ ਹੈ। ਨੰਬਰ 46, ਜੇਕਰ ਤੁਹਾਨੂੰ ਜ਼ਿਆਦਾ ਜ਼ੁਕਾਮ ਹੋਵੇ ਤਾਂ ਦਹੀਂ ਵਿੱਚ ਹਰੀਆਂ ਮਿਰਚਾਂ ਜ਼ਿਆਦਾ ਪਾ ਕੇ ਖਾ ਲਓ, ਇਹਨਾਂ ਨਾਲ ਤੁਰੰਤ ਜ਼ੁਕਾਮ ਹਟ ਜਾਵੇਗਾ। ਨੰਬਰ 47, ਜੇਕਰ ਤੁਸੀਂ ਰਾਤ ਨੂੰ ਸੇਬ ਵਿੱਚ ਕੁਝ ਲੌਂਗ ਫਸਾ ਕੇ ਰੱਖਦੇ ਹੋ ਤੇ ਸਵੇਰ ਦੇ ਸਮੇਂ ਇਹਨਾਂ ਨੂੰ ਇੱਕ ਗਲਾਸ ਪਾਣੀ ਵਿੱਚ ਉਬਾਲ ਕੇ ਅੱਧਾ ਰਹਿਣ ਤੱਕ ਕਾੜ੍ਹਾ ਬਣਾ ਕੇ ਪੀ ਲਓ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਹੋਣਗੇ। ਨੰਬਰ 48, ਜੇਕਰ ਤੁਸੀਂ ਅੱਖਾਂ ਦੀ ਰੌਸ਼ਨੀ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਖਾਲੀ ਪੇਟ ਸੌਂਫ ਜ਼ਰੂਰ ਖਾਓ ਤੇ ਹਰੇ ਘਾਹ ਉੱਪਰ ਨੰਗੇ ਪੈਰ ਤੁਰੋ, ਤਾਂ ਇਹਨਾਂ ਨਾਲ ਅੱਖਾਂ ਦੀ ਰੌਸ਼ਨੀ ਬਹੁਤ ਤੇਜ਼ ਹੋਵੇਗੀ। ਨੰਬਰ 49, ਰੋਟੀ ਨੂੰ ਜਦੋਂ ਵੀ ਤੁਸੀਂ ਬਣਾਉਂਦੇ ਹੋ ਤਾਂ ਬਣਾਉਣ ਤੋਂ ਬਾਅਦ ਵੀ ਉਹ ਕਾਫੀ ਸਮਾਂ ਗਰਮ ਹੀ ਰਹਿਣ ਤਾਂ ਰੋਟੀਆਂ ਵਾਲੇ ਪੋਣੇ ਥੱਲੇ ਸਿਲਵਰ ਪੇਪਰ ਰੱਖ ਦਿਓ। ਇਸ ਤਰ੍ਹਾਂ ਰੋਟੀਆਂ ਕਾਫੀ ਸਮੇਂ ਤੱਕ ਗਰਮ ਹੀ ਰਹਿਣਗੀਆਂ। ਨੰਬਰ 50, ਜੇਕਰ ਤੁਸੀਂ ਸ਼ੱਕਰ ਦਾ ਇਸਤੇਮਾਲ ਚਾਹ ਬਣਾਉਣ ਲਈ ਕਰੋ ਤਾਂ ਚੀਨੀ ਨਾਲੋਂ ਇਹ ਸਿਹਤ ਲਈ ਵਧੇਰੇ ਫਾਇਦੇਮੰਦ ਹੈ ਤੇ ਨਾਲ ਹੀ ਜੇਕਰ ਰੋਟੀ ਨਾਲ ਖਾਓ ਤਾਂ ਇਸ ਨਾਲ ਖੂਨ ਦੀ ਕਮੀ ਵੀ ਪੂਰੀ ਹੋਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।